ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪਟਿਆਲਾ ਲਾਈਵ ਨਿਊਜ਼ ਤੇ ਮੈਂ ਹਾਂ ਸ਼ਹਿਬਾਜ਼ ਖਾਨ। ਸੀਪੀਆਈ ਐਮ ਦੀ ਜ਼ਿਲ੍ਹਾ ਜਨਰਲ ਬਾਡੀ ਮੀਟਿੰਗ ਹੋਈ, ਜਿਸ ਵਿੱਚ ਸੀਪੀਐਮ ਦੇ ਸੂਬਾ ਸਕੱਤਰ ਕਾਮਰੇਡ ਸੁਖਵਿੰਦਰ ਸ਼ੇਖੋਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਉਨ੍ਹਾਂ ਨੇ ਇਸ ਮੌਕੇ ਕੇਂਦਰ ਸਰਕਾਰ ਸ਼ਬਦੀ ਹਮਲੇ ਕਰਦਿਆਂ ਕਿਹਾ ਕਿ ਮੋਦੀ ਸਰਕਾਰ ਕਾਰਪੋਰੇਟ ਘਰਾਣੇ ਦੀ ਸਰਕਾਰ ਹੈ ਅਤੇ ਮੋਦੀ ਸਰਕਾਰ ਨੇ ਗਰੀਬ ਮਜ਼ਦੂਰ ਨੂੰ ਕੁਚਲਣ ਦੀ ਕੋਈ ਕਸਰ ਨਹੀਂ ਛੱਡੀ। ਕਾਮਰੇਡ ਸ਼ੇਖੋਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ। ਮਲੇਰਕੋਟਲਾ ਤੋਂ ਸ਼ਹਿਬਾਜ਼ ਖਾਨ, ਪਟਿਆਲਾ ਲਾਈਵ ਨਿਊਜ਼ ਪੰਜਾਬ।
ਨੂੰ ਲੈ ਕੇ ਮੀਟਿੰਗ ਕਰੀ ਜਾ ਰਹੀ ਹੈ ਉਰੇ।
ਅੱਜ ਸੀਪੀਆਈਐਮ ਜ਼ਿਲ੍ਹਾ ਕਮੇਟੀ ਮਲੇਰਕੋਟਲਾ ਦੀ ਮੀਟਿੰਗ ਆ। ਮੁੱਖ ਜਿਹੜਾ ਅੱਜ ਦੀ ਮੀਟਿੰਗ ਦਾ ਮਕਸਦ ਹੈ, ਇੱਕ ਤਾਂ 5 ਤਰੀਕ ਤੋਂ ਜੋ ਕਿਸਾਨਾਂ ਦਾ ਅੰਦੋਲਨ ਚੰਡੀਗੜ੍ਹ ਹੋਣ ਜਾ ਰਿਹਾ ਇੱਕ ਹਫ਼ਤੇ ਵਾਸਤੇ, ਜਿਹਦੇ 'ਚ ਆਲ ਇੰਡੀਆ ਕਿਸਾਨ ਸਭਾ ਵੀ ਸਾਡੀ ਉਹਦੀ ਭਾਗੀਦਾਰ ਹੈ, ਉਹਦਾ ਸੀਪੀਆਈਐਮ ਮੁਕੰਮਲ ਤੌਰ ਤੇ ਸਮਰਥਨ ਕਰਦੀ ਹੈ। ਜੋ ਕਿਸਾਨਾਂ ਨਾਲ ਵਾਅਦੇ ਕੀਤੇ ਸੀ ਕਿਸਾਨੀ ਅੰਦੋਲਨ ਦੇ ਅੰਦਰ, ਉਹ ਕੇਂਦਰ ਸਰਕਾਰ ਉਹਨਾਂ ਦੀ ਪੂਰਤੀ ਕਰੇ। ਇਸ ਸੰਬੰਧ 'ਚ ਉਹ 5 ਮਾਰਚ ਤੋਂ ਉਹਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਦੂਸਰਾ ਜੋ ਸਵਾਲ ਹੈ ਕਿ ਦੇਸ਼ ਦੀ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਹੈ, ਉਹ ਲਗਾਤਾਰ ਜਿਹੜੇ ਜਮਹੂਰੀ ਹੱਕਾਂ ਦੇ ਉੱਤੇ, ਮਨੁੱਖੀ ਅਧਿਕਾਰਾਂ ਤੇ, ਦਲਿਤਾਂ ਤੇ, ਔਰਤਾਂ ਤੇ, ਘੱਟ ਗਿਣਤੀਆਂ ਤੇ ਹਮਲੇ ਆਪਣੇ ਜਾਰੀ ਰੱਖ ਰਹੀ ਹੈ ਔਰ ਨਾਲ ਦੀ ਨਾਲ ਜਿਹੜੀਆਂ ਆਪਣੀਆਂ ਪਾਲਿਸੀਜ਼ ਨੇ, ਉਹ ਕਾਰਪੋਰੇਟ ਪੱਖੀ ਜਿਹੜਾ ਉਹਨਾਂ ਦਾ ਫੈਸਲੇ ਨੇ, ਉਹਨੂੰ ਹੋਰ ਤੇਜ਼ੀ ਨਾਲ ਲਾਗੂ ਕਰ ਰਹੀ ਹੈ ਤੇ ਜਿਹਦੇ ਨਤੀਜੇ ਵਜੋਂ ਕਾਰਪੋਰੇਟ ਘਰਾਣਿਆਂ ਨੂੰ ਬੈਨੀਫਿਟ ਹੋ ਰਹੇ ਨੇ। ਆਮ ਲੋਕ ਆ ਜਿਹੜੇ ਕਿਸਾਨ, ਮਜ਼ਦੂਰ, ਮਿਹਨਤਕਸ਼ ਮੁਲਾਜ਼ਮ, ਉਹਨਾਂ ਦਾ ਇਹਨਾਂ ਨੀਤੀਆਂ ਦੇ ਕਾਰਨ ਨੁਕਸਾਨ ਹੋ ਰਿਹਾ। ਸੋ ਅੱਜ ਦੇਸ਼ ਮਤਲਬ ਸਭ ਤੋਂ ਵੱਡਾ ਸੰਕਟ ਇਸ ਗੱਲ ਦਾ ਹੈ ਵੀ ਸਾਡੀ ਜਵਾਨੀ ਹੈ ਜਿਹੜੀ, ਉਹ ਬੇਰੁਜ਼ਗਾਰੀ ਦਾ ਸਭ ਤੋਂ ਉੱਚਾ ਅੰਕੜਾ ਹੈ ਇਸ ਵੇਲੇ। ਬੇਰੁਜ਼ਗਾਰੀ ਬਹੁਤ ਵੱਡੇ ਪੱਧਰ ਤੇ ਹੈ, ਦੇਸ਼ ਵਿੱਚ ਵੀ, ਪੰਜਾਬ ਵਿੱਚ ਵੀ। ਵਿੱਦਿਆ ਦਾ ਸਵਾਲ ਹੈ, ਆਮ ਲੋਕਾਂ ਦੀ ਪਹੁੰਚ ਚੋਂ ਵਿੱਦਿਆ ਜਿਹੜੀ ਆ ਉਹ ਬਾਹਰ ਕਰ ਦਿੱਤੀ ਆ, ਉਹਦਾ ਵਪਾਰੀਕਰਨ ਹੋ ਗਿਆ ਵਿੱਦਿਆ ਦਾ। ਇਸੇ ਤਰ੍ਹਾਂ ਦੇਸ਼ ਦੇ ਪੈਮਾਨੇ ਤੇ ਜਿਸ ਤਰ੍ਹਾਂ ਨਾਲ ਸਰਕਾਰ ਨੂੰ ਕਰਨਾ ਚਾਹੀਦਾ ਸੀ, ਬੁਢਾਪਾ ਸਾਡਾ ਰੁਲ ਰਿਹਾ, ਬਿਰਧ ਆਸ਼ਰਮ ਬਣ ਰਹੇ ਨੇ, ਆਮ ਜਿਹੜੇ ਬਜ਼ੁਰਗ ਨੇ, ਉਹਨਾਂ ਦਾ ਰੁਲਣਾ ਉਹ ਕਿਸੇ ਵੀ ਸਮਾਜ ਲਈ ਨਾ ਚੰਗਾ ਹੁੰਦਾ ਤੇ ਨਾ ਸੋਭਾ ਦਿੰਦਾ। ਸਰਕਾਰ ਦੀ ਇਹ ਡਿਊਟੀ ਬਣਦੀ ਆ ਵੀ ਹਰ ਉਹ ਨਾਗਰਿਕ ਨੂੰ, ਚਾਹੇ ਉਹ ਨੌਕਰੀ ਕਰਦਾ ਨਹੀਂ ਕਰਦਾ, ਜਿਹਨੇ ਦੇਸ਼ ਦੀ ਤਰੱਕੀ ਵਿੱਚ ਆਪਣੀ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਪਾਇਆ, ਉਹਨਾਂ ਸਾਰਿਆਂ ਨੂੰ ਗੁਜ਼ਾਰੇ ਯੋਗ ਪੈਨਸ਼ਨ ਦਾ ਪ੍ਰਬੰਧ ਹੋਣਾ ਚਾਹੀਦਾ। ਹੁਣ ਚੋਣਾਂ ਜਿੱਤਣ ਲਈ ਭਾਵੇਂ ਕਰ ਰਹੇ ਨੇ ਵੀ ਅਸੀਂ ਔਰਤਾਂ ਨੂੰ ਇੰਨੇ ਪੈਸੇ ਦਿਆਂਗੇ, ਜਿਵੇਂ ਦਿੱਲੀ ਦੀਆਂ ਚੋਣਾਂ ਆਈਆਂ ਵੀ ਅਸੀਂ 2500 ਦਿਆਂਗੇ, ਹੁਣ 2500 ਦਿੰਦੇ ਆ ਕਿ ਨਹੀਂ ਦਿੰਦੇ? ਇਹਨਾਂ ਨੇ ਕਿਹਾ ਹਜ਼ਾਰ ਹਜ਼ਾਰ ਰੁਪਈਆ ਦਿਆਂਗੇ। ਪਰ ਅਸੀਂ ਇਹ ਕਹਿੰਦੇ ਆ, ਸੀਪੀਆਈਐਮ ਦਾ ਇਹ ਮੰਨਣਾ ਹੈ, ਮਰਦ ਤੇ ਔਰਤ ਦਾ ਸਵਾਲ ਨਹੀਂ ਹੈ, ਸਾਰੇ ਬਜ਼ੁਰਗਾਂ ਨੂੰ ਗੁਜ਼ਾਰੇ ਯੋਗ ਘੱਟੋ ਘੱਟ ਪੈਨਸ਼ਨ ਦੇਣੀ ਚਾਹੀਦੀ ਆ ਤਾਂ ਕਿ ਉਹ ਬੁਢਾਪਾ ਉਹਨਾਂ ਦਾ ਰੁਲੇ ਨਾ। ਸਾਰੇ ਦੇਸ਼ ਵਿੱਚ ਇੱਕੋ ਸਾਰ ਉਹਦਾ ਤੈਅ ਹੋਣਾ ਚਾਹੀਦਾ। ਮਨਰੇਗਾ 'ਚ ਪੈਸੇ ਵਧਣੇ ਚਾਹੀਦੇ ਆ। ਜਿਹੜੀਆਂ ਰਿਆਇਤਾਂ ਕਾਰਪੋਰੇਟ ਹਾਊਸਜ਼ ਨੂੰ ਦਿੱਤੀਆਂ ਜਾ ਰਹੀਆਂ ਨੇ, ਉਹ ਰਿਆਇਤਾਂ ਕਿਸਾਨਾਂ, ਮਜ਼ਦੂਰਾਂ ਨੂੰ, ਕਿਰਤੀ ਵਰਗ ਨੂੰ ਮਿਲਣੀਆਂ ਚਾਹੀਦੀਆਂ। ਮਹਿੰਗਾਈ ਨੂੰ ਕੰਟਰੋਲ ਕਰਨਾ ਚਾਹੀਦਾ। ਮਹਿੰਗਾਈ ਲਗਾਤਾਰ ਵਧ ਰਹੀ ਹੈ, ਇੱਕ ਬਹੁਤ ਵੱਡਾ ਸਵਾਲ ਹੈ ਤੇ ਉਹਦੇ ਤੇ ਅਸੀਂ ਲਗਾਤਾਰ ਲੜਾਈ ਲੜ ਰਹੇ ਹਾਂ, ਪ੍ਰਚਾਰ ਕਰ ਰਹੇ ਹਾਂ। ਔਰ ਦੇਸ਼ ਦੇ ਅੰਦਰ ਅੱਜ ਜਿਸ ਤਰ੍ਹਾਂ ਦੇ ਨਾਲ ਹਮਲੇ ਕੀਤੇ ਜਾ ਰਹੇ, ਉਹਨਾਂ ਹਮਲਿਆਂ ਨੂੰ ਪਛਾਣਨ ਲਈ ਆਰਐਸਐਸ, ਬੀਜੇਪੀ, ਕਾਰਪੋਰੇਟਾਂ ਦਾ ਜਿਹੜਾ ਨੈਕਸਸ ਬਣਿਆ, ਗੱਠਜੋੜ ਆ, ਉਹਨੂੰ ਵਿਚਾਰਧਾਰਕ ਤੌਰ ਤੇ ਨਿਖੇੜਨ ਵਾਸਤੇ ਔਰ ਰਾਜਨੀਤਿਕ ਤੌਰ ਤੇ ਉਹਨਾਂ ਨੂੰ ਹਰਾਉਣ ਵਾਸਤੇ ਸਾਰੇ ਦੇਸ਼ ਦੇ ਲੋਕਾਂ ਨੂੰ ਇਕੱਠਿਆਂ ਹੋਣ ਦੀ ਜ਼ਰੂਰਤ ਹੈ। ਇਹਦੇ ਵਾਸਤੇ ਅਸੀਂ ਲਗਾਤਾਰ ਆਪਣੀ ਮੁਹਿੰਮ ਜਿਹੜੀ ਉਹ ਜਾਰੀ ਰੱਖ ਰਹੇ ਹਾਂ। ਜਿੱਥੋਂ ਤੱਕ ਪੰਜਾਬ ਸਰਕਾਰ ਦਾ ਸਵਾਲ ਆ, ਪੰਜਾਬ ਦੇ ਅੰਦਰ ਜਿੰਨੇ ਗਰੰਟੀਆਂ, ਜਿੰਨੇ ਵਾਅਦੇ ਕੀਤੇ ਸੀ, ਉਹਨਾਂ ਗਰੰਟੀਆਂ ਵਾਅਦਿਆਂ 'ਚ ਪੂਰੀ ਉਹ ਪੰਜਾਬ ਤੋਂ ਬਣਨਾ ਚਾਹੁੰਦਾ, ਦਿੱਲੀ ਤੋਂ ਥੋੜ੍ਹੀ ਬਣ ਸਕਦਾ ਉਹ। ਦਿੱਲੀ ਤੋਂ ਤਾਂ ਤਿੰਨ ਰਾਜ ਸਭਾ ਦੇ ਮੈਂਬਰ ਜਾਣੇ ਨੇ, ਉਹ ਅਗਲੀ ਵਾਰੀ ਭਾਜਪਾ ਦੇ ਜਾਣਗੇ ਉਹ, ਇਹਨਾਂ ਦਾ ਤਾਂ ਕੋਈ ਬਣ ਹੀ ਨਹੀਂ ਸਕਦਾ ਉਹ, ਜੇ ਦੋ ਹਿੱਸਿਆਂ 'ਚ ਕਰਕੇ ਕਰਦੇ ਆ ਇਸ ਤਰ੍ਹਾਂ।